Hello guys, welcome to our channel Kids Learning.
Good morning. ਅੱਜ ਅਸੀਂ punjabi ਦਾ ਨਵਾਂ ਪੱਤਰ ਕਰਾਂਗੇ। ਕਿਸੇ ਸਕੂਲ ਵਿੱਚ ਅਧਿਆਪਕ ਦੀ ਨੌਕਰੀ ਪ੍ਰਾਪਤ ਕਰਨ ਲਈ ਇੱਕ ਅਰਜ਼ੀ ਲਿਖੋ। ਯਾਨੀ ਕਿ ਤੁਸੀਂ ਕਿਸੇ ਸਕੂਲ ਵਿੱਚ ਟੀਚਰ ਦੀ ਜੋਬ ਵਾਸਤੇ ਐਪਲੀਕੇਸ਼ਨ ਦੇਣ ਜਾਣੀ ਹੈ, ਠੀਕ ਹੈ। Now let's start. ਸੇਵਾ ਵਿਖੇ ਮੁੱਖ ਅਧਿਆਪਕ ਜੀ, ਮਾਡਲ ਹਾਈ ਸਕੂਲ ਮੁਕੇਰੀਆ। ਵਿਸ਼ਾ ਕੀ ਹੈ? ਅਧਿਆਪਕ ਦੀ ਨੌਕਰੀ ਸੰਬੰਧੀ ਪੱਤਰ। ਸ਼੍ਰੀਮਾਨ ਜੀ, ਬੇਨਤੀ ਇਹ ਹੈ ਕਿ ਮੈਨੂੰ ਇੱਕ ਭਰੋਸੇਯੋਗ ਵਸੀਲੇ ਰਾਹੀਂ ਪਤਾ ਲੱਗਾ ਹੈ ਕਿ ਆਪ ਜੀ ਦੇ ਸਕੂਲ ਵਿੱਚ punjabi ਦੇ ਅਧਿਆਪਕ ਦੀ ਲੋੜ ਹੈ। ਕਿਹਦੇ ਟੀਚਰ ਦੀ? punjabi ਦੀ। ਮੈਂ ਇਸ ਨੌਕਰੀ ਲਈ ਯੋਗ ਉਮੀਦਵਾਰ ਹੋਣ ਕਾਰਨ ਆਪਣੀ ਸੇਵਾਵਾਂ ਪੇਸ਼ ਕਰਨ ਦਾ ਸੁਭਾਗ ਪ੍ਰਾਪਤ ਕਰਦਾ ਹਾਂ। ਉਹ ਕਹਿੰਦਾ ਕਿ ਮੈਂ punjabi teacher ਵਾਸਤੇ ਪੂਰਾ ਯੋਗ ਹੈਗਾ, ਉਹਦੇ ਵਾਸਤੇ ਉਹ ਆਪਣੀਆਂ ਸੇਵਾਵਾਂ ਪੇਸ਼ ਕਰਦਾ ਪਿਆ। ਮੇਰੀ ਵਿੱਦਿਅਕ ਯੋਗਤਾ ਇਸ ਤਰ੍ਹਾਂ ਹੈ, ਯਾਨੀ ਕਿ ਮੇਰੀ ਐਜੂਕੇਸ਼ਨਲ ਪ੍ਰੋਫਾਈਲ ਨੀਚੇ ਦਿੱਤੀ ਹੋਈ ਉਹਨੇ। ਵਿੱਦਿਅਕ ਯੋਗਤਾ ਮੈਟ੍ਰਿਕ, JBT, ਗਿਆਨੀ, ਉਹਨੇ ਇਹ ਚੀਜ਼ਾਂ ਕੀਤੀਆਂ ਹੋਈਆਂ। ਮੈਟ੍ਰਿਕ ਮੈਂ ਗੌਰਮੈਂਟ ਸੀਨੀਅਰ ਸਕੂਲ ਉੱਚੀ ਬੱਸੀ ਤੋਂ 70% ਅੰਕ ਲੈ ਕੇ ਪਾਸ ਕੀਤੀ ਹੈ। JBT ਵਿੱਚ ਮੇਰੇ 75% ਅੰਕ ਹਨ। punjabi university ਤੋਂ ਪਿਛਲੇ ਸਾਲ ਹੀ ਫਸਟ ਡਿਵੀਜ਼ਨ ਵਿੱਚ ਗਿਆਨੀ ਪਾਸ ਕੀਤੀ ਹੈ। ਨੈਕਸਟ ਉਹਦਾ ਅਨੁਭਵ, ਯਾਨੀ ਕਿ ਉਹਦਾ ਟੀਚਿੰਗ ਐਕਸਪੀਰੀਅੰਸ ਕਿੰਨਾ ਹੈ 1 ਸਾਲ ਦਾ। ਮੈਂ ਗੁਰੂ ਤੇਗ ਬਹਾਦਰ ਮਿਡਲ ਸਕੂਲ ਹਾਜ਼ੀਪੁਰ ਵਿੱਚ 1 ਸਾਲ punjabi ਪੜ੍ਹਾਉਂਦਾ ਰਿਹਾ ਹਾਂ। ਉੱਥੇ ਦੇ ਮੁੱਖ ਅਧਿਆਪਕ ਦੇ ਦਿੱਤੇ ਹੋਏ ਪ੍ਰਸ਼ੰਸਾ ਪੱਤਰ ਦੀ ਕਾਪੀ ਨੱਥੀ ਹੈ, ਯਾਨੀ ਕਿ ਨਾਲ ਹੀ ਬੰਨ੍ਹੀ ਹੋਈ ਹੈ। ਉੱਥੇ ਦੇ ਜਿਹੜੇ ਪ੍ਰਿੰਸੀਪਲ ਆ, ਉਹ ਉਹਦੇ ਕੰਮ ਤੋਂ ਬੜੀ ਖੁਸ਼ ਹੈ ਅਤੇ ਉਹਨਾਂ ਨੇ ਉਹਨੂੰ ਸਰਟੀਫਿਕੇਟ ਦਿੱਤਾ, ਉਹ ਵੀ ਨਾਲ ਹੀ ਨੱਥੀ, ਯਾਨੀ ਕਿ ਬੰਨ੍ਹਿਆ ਹੋਇਆ। ਪਿਛਲੇ ਸਾਲ ਦਾ 100% ਨਤੀਜੇ ਦਾ ਪਰਿਣਾਮ ਵੀ ਨੱਥੀ ਹੈ, ਯਾਨੀ ਕਿ ਜਿਹੜਾ ਉਹਨੇ punjabi ਪੜ੍ਹਾਉਂਦਾ ਹੈ ਅਤੇ ਜਿਹੜਾ ਨਤੀਜਾ ਨਿਕਲਿਆ, ਉਹ ਵੀ ਸਕੂਲ ਦਾ ਨਤੀਜੇ ਦੀ ਕਾਪੀ ਵੀ ਉਹਦੇ ਨਾਲ ਹੀ ਅਟੈਚ ਹੈ। ਹੋਰ ਰੁਚੀਆਂ, ਇਸ ਤੋਂ ਇਲਾਵਾ ਉਹਨੂੰ ਹੋਰ ਕੀ ਕੀ ਰੁਚੀ ਹੈ? ਸਾਹਿਤਿਕ ਅਤੇ ਸੱਭਿਆਚਾਰਿਕ ਪ੍ਰੋਗਰਾਮ ਵਿੱਚ ਮੈਂ ਖੂਬ ਦਿਲਚਸਪੀ ਲੈਂਦਾ ਹਾਂ, ਜਿਵੇਂ ਕਿ ਇਹ ਡਰਾਮੇ, ਗਿੱਧੇ ਵਗੈਰਾ ਹੈਗਾ। ਕਈ ਅੰਤਰ ਸਕੂਲ ਮੁਕਾਬਲਿਆਂ ਵਿੱਚ ਮੈਂ ਬਹੁਤ ਇਨਾਮ ਪ੍ਰਾਪਤ ਕੀਤੇ ਹਨ। ਸੱਭਿਆਚਾਰਕ ਸਰਗਰਮੀਆਂ ਦੇ 4 ਜ਼ਿਲ੍ਹਾ ਪੱਧਰ ਅਤੇ 2 ਸਟੇਟ ਪੱਧਰ ਪ੍ਰਮਾਣ ਪੱਤਰ ਹਨ। ਮੈਂ ਆਪ ਜੀ ਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਮੇਰਾ ਪਰਿਵਾਰ ਅਧਿਆਪਕ ਪਰਿਵਾਰ ਹੈ, ਯਾਨੀ ਕਿ ਮੇਰੇ ਪਰਿਵਾਰ 'ਚ ਸਾਰੇ ਟੀਚਰ ਦੀ ਜੋਬ ਕਰਦੇ ਹਨ। ਇਸ ਲਈ ਮੇਰੀ ਵੀ ਰੁਚੀ ਪੜ੍ਹਾਉਣ ਵਿੱਚ ਬਹੁਤ ਹੈ। ਜੇ ਮੈਨੂੰ ਮੌਕਾ ਦਿੱਤਾ ਗਿਆ ਤਾਂ ਮੈਂ ਤੁਹਾਡੀਆਂ ਉਮੀਦਾਂ 'ਤੇ ਪੂਰਾ ਉਤਰਨ ਦਾ ਪੂਰਾ ਪੂਰਾ ਯਤਨ ਕਰਾਂਗਾ। ਆਪ ਜੀ ਦਾ ਵਿਸ਼ਵਾਸ ਪਾਤਰ ਕਰਮਜੀਤ ਸਿੰਘ, ਜ਼ਿਲ੍ਹਾ ਹੁਸ਼ਿਆਰਪੁਰ। ਅਤੇ ਉਹਨਾਂ ਨੇ ਸਿੱਧਾ ਦਿੱਤਾ ਕਿ ਅਧਿਆਪਕ ਦੀ ਨੌਕਰੀ ਲਈ ਕੋਈ ਜ਼ਿਲ੍ਹਾ, ਕੋਈ ਜਗ੍ਹਾ, ਕੋਈ ਕੁਛ ਨਹੀਂ ਦਿੱਤਾ। ਇਸ ਕਰਕੇ ਤੁਸੀਂ ਕੋਈ ਵੀ ਸਕੂਲ ਦਾ ਨਾਮ, ਕੋਈ ਵੀ ਜਗ੍ਹਾ ਲਿਖ ਸਕਦੇ ਹੋ, ਠੀਕ ਹੈ।